Gurbani ਵਿੱਚ ਵਾਕ ਹੈ, ਕਿਨਹੀ ਬਨਜਿਆ ਕਾਂਸੀ ਤਾਂਬਾ, ਕਿਨਹੀ ਲਉਗ ਸੁਪਾਰੀ, ਸੰਤੋ ਬਨਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਤੇ ਕੋਈ ਤਾਂ ਬੰਦਾ ਕਹਿੰਦਾ ਨਾ ਕਿ ਮੈਂ ਬੜੀਆਂ ਮਹਿੰਗੀਆਂ ਚੀਜ਼ਾਂ ਦੇ ਵਿੱਚ ਡੀਲ ਕਰਦਾ ਹਾਂ, ਵਪਾਰ ਕਰਦਾ ਹਾਂ, ਸੋਨੇ ਦਾ, ਕਾਂਸੀ ਦਾ, ਤਾਂਬੇ ਦਾ। ਅੱਜ ਕੱਲ੍ਹ ਤਾਂ ਹੋਰ ਬੜੇ ਤਰ੍ਹਾਂ ਦੀ ਟ੍ਰੇਡਿੰਗ ਆ ਗਈ ਹੈ ਇੰਟਰਨੈਟ 'ਤੇ, ਆਨਲਾਈਨ, ਕਲਾਊਡ ਕਿਚਨ, ਬੜਾ ਕੁਛ ਹੈ, ਪ੍ਰਾਪਰਟੀ, ਸ਼ੇਅਰਸ, ਤੇ ਅਲੱਗ-ਅਲੱਗ ਲੋਕੀ ਬਿਜ਼ਨਸ ਕਰਦੇ ਨਾ। ਤੇ ਜਿਹੜੇ ਭਗਤ ਜਨ ਹੁੰਦੇ ਆ, ਉਹਨਾਂ ਦਾ ਵਪਾਰ ਬੜਾ ਅਲੱਗ ਤਰ੍ਹਾਂ ਦਾ ਹੁੰਦਾ। ਉਹਨਾਂ ਦਾ ਵਪਾਰ ਹੁੰਦਾ ਪ੍ਰਭੂ ਨਾਮ ਦਾ, ਗੁਰੂ ਗਿਆਨ ਦਾ। ਤੇ ਵੱਡੀ ਗੱਲ ਇਹ ਹੈ ਕਿ ਇਹਦੇ ਵਿੱਚ ਕਦੇ ਵੀ ਕੋਈ ਟੈਕਸ ਨਹੀਂ, ਕੋਈ GST ਨਹੀਂ, ਕੋਈ ਟੈਰਿਫ ਨਹੀਂ। ਆਪਣੇ ਗੁਰੂ ਤੋਂ ਗੁਰੂ ਗਿਆਨ ਲਿਆ, ਪ੍ਰੇਰਨਾ ਲਈ, ਨਾਮ ਜਪਿਆ, ਮਾਰਗਦਰਸ਼ਨ ਲਿਆ, ਉਹੀ ਮਾਰਗਦਰਸ਼ਨ, ਉਹੀ ਪ੍ਰੇਰਨਾ, ਉਹੀ ਪ੍ਰਭੂ ਨਾਮ ਦਾ ਅੱਗੇ ਪ੍ਰਚਾਰ ਕੀਤਾ। ਤੇ ਚਾਹੇ ਵਿਦੇਸ਼ ਵਿੱਚ ਵੀ ਚਲਾ ਜਾਵੇ, ਅੱਜ ਕੱਲ੍ਹ ਤਾਂ ਇੰਟਰਨੈਟ ਦੇ ਵਿੱਚ ਵੀ ਚਲਾ ਜਾਂਦਾ, ਰਸਤੇ ਵਿੱਚ ਨਾ ਕੋਈ GST, ਨਾ ਕੋਈ ਟੈਕਸ। ਉੱਧਰੋਂ ਕਿਸੇ ਨੇ ਆਸ਼ੀਰਵਾਦ ਦਿੱਤਾ, ਨਾ ਉਸ ਆਸ਼ੀਰਵਾਦ 'ਤੇ ਕੋਈ ਟੈਕਸ। ਦੇਹੁ ਸੱਜਣ ਅਸੀਸੜੀਆ, ਜੋ ਹੋਵੇ ਸਾਹਿਬ ਸੋ ਮੇਲ। ਕੋਈ ਅਰਦਾਸ ਕਰ ਦੇਵੇ ਨਾ ਕਿ ਇਹਦਾ ਕਲਿਆਣ ਹੋਵੇ ਤੇ ਸਾਹਿਬ ਨਾਲ, ਪ੍ਰਭੂ ਨਾਲ ਇਹਦਾ ਮਿਲਾਪ ਹੋਵੇ, ਇਹੋ ਜਿਹਾ ਆਸ਼ੀਰਵਾਦ ਕਰ ਦੇਵੇ, ਤੇ ਇਹੋ ਜਿਹੀ ਸੰਤ ਜਨ ਮੰਗ ਕਰਦੇ ਨੇ। ਤੇ ਹੋਰ ਪੈਸਾ ਤਾਂ ਲੈਂਦੇ ਨਹੀਂ, ਆਸ਼ੀਰਵਾਦ, ਅਰਦਾਸ। ਤੇ ਜੇ ਸੰਤ ਜਨ ਕਿਸੇ ਲਈ ਅਰਦਾਸ ਕਰ ਦਿੰਦੇ ਨੇ ਤੇ ਉਹ 'ਤੇ ਵੀ ਕੋਈ ਟੈਕਸ ਨਹੀਂ ਹੈਗਾ। ਇਹ ਬੜਾ ਨਿਰਾਲਾ ਵਪਾਰ ਹੈ। ਹਾਂ, ਇੱਦਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਗੁਜ਼ਰ ਬਸਰ ਲਈ ਖਾਣਾ ਪਾਣਾ ਚਾਹੀਦਾ ਹੁੰਦਾ, ਪਰ ਸੰਤਾਂ ਦਾ ਫਿਰ ਜੀਵਨ ਬਹੁਤ ਹੀ ਸਰਲ ਹੁੰਦਾ ਨਾ, ਓਨੇ ਜੋਗਾ ਪਰਮਾਤਮਾ ਦੇ ਹੀ ਦਿੰਦਾ। ਅੱਛਾ ਚਲੋ, ਥੋੜ੍ਹਾ ਬਹੁਤ ਔਖਾ ਵੀ ਸਾਰ ਲੈਂਦੇ ਆ, ਲੇਕਿਨ ਇਹਦੇ ਬਿਜ਼ਨਸ ਵਿੱਚ ਐਂ ਤਾਂ ਨਹੀਂ ਵੀ ਘਾਟਾ ਪੈ ਗਿਆ, ਜਿਹੜੇ ਪੈਸੇ ਸੀਗੇ ਉਹ ਵੀ ਰੁੜ ਗਏ, ਇੱਦਾਂ ਦਾ ਕੋਈ ਖਤਰਾ ਨਹੀਂ, ਨਾ ਕੋਈ ਟੈਨਸ਼ਨ। ਤੇ ਹਮੇਸ਼ਾ ਮਨ ਸੁੱਖ ਤੇ ਆਨੰਦ ਦੀ ਅਵਸਥਾ ਵਿੱਚ ਰਹਿੰਦਾ। ਇਹੋ ਜਿਹਾ ਨਿਰਾਲਾ ਜਿਹੜਾ ਹੈ ਨਾ ਵਪਾਰ, ਉਹ ਸਾਧੂ ਜਨ, ਉਹ ਸੰਤ ਜਨ ਕਰਦੇ ਨੇ। ਤੇ ਕਿਤਨਾ ਖੂਬਸੂਰਤ ਸ਼ਬਦ ਹੈ, ਕਿਨਹੀ ਬਨਜਿਆ ਕਾਂਸੀ ਤਾਂਬਾ, ਕਿਨਹੀ ਲਉਗ ਸੁਪਾਰੀ, ਸੰਤੋ ਬਨਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਇਹੋ ਜਿਹਾ ਸਟੋਰ ਹੁੰਦਾ ਉਹਨਾਂ ਦਾ, ਇਹੋ ਜਿਹਾ ਸ਼ੋਰੂਮ, ਇਹੋ ਜਿਹਾ ਸਮੱਗਰੀ ਹੁੰਦੀ ਹੈ ਜਿਹਦਾ ਵਪਾਰ ਕਰਦੇ ਹਨ, ਆਤਮਿਕ ਸਮੱਗਰੀ, ਪ੍ਰਭੂ ਨਾਮ, ਕੀਰਤਨ, ਗੁਰੂ ਗਿਆਨ, ਮਾਰਗਦਰਸ਼ਨ, ਪ੍ਰੇਰਨਾ ਗੁਰੂ ਤੋਂ ਲੈਣੀ ਹੈ। ਸੋ ਇਹਨਾਂ ਤੋਂ ਆਪਾਂ ਵੀ ਪ੍ਰੇਰਿਤ ਹੋਈਏ ਤੇ ਆਪਾਂ ਵੀ ਇਹੋ ਜਿਹਾ ਹੀ ਵਣਜ ਵਪਾਰ ਕਰੀਏ ਜਿਹਦੇ ਨਾਲ ਆਪਾਂ ਆਤਮਿਕ ਧਨ, ਆਤਮਿਕ ਦੌਲਤ ਇਕੱਠੀ ਕਰ ਸਕੀਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।